ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਅੱਜ ਚੱਲੇ ਆ ਮੇਰੀ ਰੈਕੋਟ ਵਾਲੀ ਭੂਆ ਕੋਲੇ ਮਿਲਣ। ਛੁੱਟੀਆਂ 'ਚ ਮੈਂ ਆਈ ਹੋਈ ਸੀਗੀ ਤੇ ਮੈਨੂੰ ਭੂਆ ਕਹਿੰਦੀ ਸੀ ਬਹੁਤ ਟਾਈਮ ਦੀ ਛੁੱਟੀਆਂ 'ਚ ਆਏਂਗੀ, ਮਿਲ ਕੇ ਜਾਈ, ਮਿਲ ਕੇ ਜਾਈ। ਤੇ ਹੁਣ ਮਿਲ ਕੇ ਆਉਂਦੇ ਆ ਤੇ ਹੁਣੇ ਹੀ ਜਾਵਾਂਗੇ। ਨਿਆਣੇ ਟਿਊਸ਼ਨ ਤੋਂ ਲੈ ਲਾਂਗੇ, ਨਾਲ ਹੀ ਉਹਨਾਂ ਨੂੰ ਲੈ ਜਾਂਗੇ ਕੋਮਲ ਤੇ ਯੁਵਰਾਜ ਨੂੰ। ਫਿਰ ਇੱਥੇ ਘਰੇ ਲੜ ਲੈਣਗੇ, ਨਹੀਂ ਇਕੱਠੇ ਹੋ ਕੇ ਲੜਦੇ ਆ ਸਾਰੇ ਜਾਣੇ। ਲਓ ਜੀ, ਰਾਹ ਬਹੁਤ ਲੰਬਾ ਇੱਥੋਂ ਭੂਆ ਜੀ ਕਾ, ਉਹ ਸੜਕ ਦੇ ਮੇਨ ਸੜਕ ਤੋਂ ਲੈ ਕੇ ਇਸ ਤੱਕ ਰਾਹ ਬਹੁਤ ਲੰਬਾ ਘਰ ਤੱਕ। ਅਸੀਂ ਨਾ ਫਿਰ ਉਹ ਰਾਹ ਛੱਡਤਾ ਅੱਧਾ, ਅਸੀਂ ਖੇਤਾਂ ਵਿੱਚ ਦੀ ਹੋ ਗਏ। ਆ ਇਹਨਾਂ ਦੇ ਖੇਤ ਆ ਪਿੱਛੇ, ਇਹਨਾਂ ਦੇ ਖੇਤ ਹੀ ਆ ਨਾ ਮੰਮੀ?
ਆਹ ਵੀ ਲਿਆ ਮਨੀ ਨੇ ਹੁਣ।
ਇਹਨਾਂ ਦੇ ਖੇਤ ਨੇ ਵੀਰੇ ਹੁਣਾਂ ਦੇ ਹੀ, ਭੂਆ ਹੁਣਾਂ ਦੇ ਹੀ। ਤੇ ਅਸੀਂ ਨਾਲ ਹੀ ਆਹ ਦੇ ਜੇ ਉਧਰ ਦੀ ਜਾਂਦੇ ਸਾਨੂੰ ਬਹੁਤ ਲੰਬਾ ਪੈ ਜਾਣਾ ਸੀਗਾ, ਕਿਲੋਮੀਟਰ ਦੇ।
ਆ ਲੈ ਕੱਦੂ ਲਾਇਆ ਹੁੰਦਾ।
ਟਾਈਮ ਨੌ ਵੱਜ ਗਏ, ਨੌ ਵਜੇ ਨੂੰ ਅਸੀਂ ਪਹੁੰਚ ਗਏ। ਰੰਗ ਬੜਾ ਜਿਹਾ ਸੂਟ ਤੇ ਜਚਿਆ, ਸੂਟ ਤੇਰਾ ਬਹੁਤ ਸੋਹਣਾ ਕਿੰਨੇ ਦਾ ਬਣਿਆ ਸੀ ਇਹ?
ਪੰਦਰਾਂ ਸੌ ਦਾ।
ਇੰਨਾ ਸਸਤਾ ਸੂਟ, ਸਸਤੇ ਵੀ ਵਧੀਆ ਬਣ ਜਾਂਦੇ ਆ। ਤੈਨੂੰ ਆਹ ਸੂਟ ਵਧੀਆ ਖਰੀਦਿਆ ਪਹਿਲੀ ਵਾਰੀ ਤੂੰ। ਹਲੋ ਜੀ, ਸਾਹਮਣੇ ਇੱਥੋਂ ਮੁੜ ਕੇ ਬਸ ਨਾਲ ਹੀ ਗੇਟ ਆ ਜਾਣਾ।
ਨਾਲੇ ਉਹ ਇਹ ਤੇਰੀ ਗੱਲ ਨਹੀਂ ਸਵਾਉਣੀ ਮੈਂ ਹੁਣ ਇੱਕ ਵਾਰੀ ਪੈਣਾ ਫੇਰ ਨਹੀਂ ਦੋਦੀ ਹੁਣ।
ਫਿਰ ਕੰਮ ਕੁਮ ਕਰਦੇ ਹੋਣੇ ਹਨਾ।
ਮੈਂ ਕਿਹਾ
ਫੋਨ ਖਾਣਾ ਸਾਰੇ ਰਹਿ ਗਈ।
ਲੈ ਜੀ ਬਸ। ਹਾਂਜੀ, ਇੱਥੇ ਹੁਣ ਭੈਣ ਜੀ ਅੱਜ ਹੈ ਨਹੀਂ ਗੇ, ਅਸੀਂ ਆਏ ਸੀ ਮਿਲਣ। ਤੇ ਭੈਣ ਜੀ ਦੀ ਜਿਹੜੀ ਨੂੰਹ ਆ ਸਾਡੀ ਦੋਹਤ ਨੂੰਹ, ਇਹਦਾ ਸੁਭਾਅ ਬਹੁਤ ਵਧੀਆ, ਬਹੁਤ ਜੀ ਲਵਾਉਂਦੀ ਆ, ਬਹੁਤ ਅਗਲੇ ਦਾ ਪਿਓ ਪਿਆਰ ਕਰਦੀ ਆ, ਹਰ ਇੱਕ ਨੂੰ ਉੱਡ ਕੇ ਮਿਲਦੀ ਆ। ਤੇ ਜਾਣੀ
ਭੂਆ ਜੀ ਸਾਡੇ ਗਏ ਹੋਏ ਆਪਣੀ ਨਣਦ ਕੋਲੇ, ਮੰਮੀ ਆਈ ਸੀ ਆਪਣੀ ਨਣਦ ਕੋਲੇ, ਪਰ ਭੂਆ ਸਾਡੇ ਮਿਲੇ ਨਹੀਂ ਹੈਗੇ। ਪਰ ਭਾਬੀ ਹੈਗੇ ਨੇ ਘਰੇ ਤੇ ਭਾਬੀ ਦਾ ਸੁਭਾਅ ਵੀ ਬਹੁਤ ਵਧੀਆ। ਇਹਨਾਂ ਨਾਲ ਗੱਲਾਂ ਬਾਤਾਂ ਕਰਕੇ ਮਿਲ ਕੇ ਸਾਰਿਆਂ ਨੂੰ ਫਿਰ ਜਾਵਾਂਗੇ ਵਾਪਸ। ਭੂਆ ਨੂੰ ਕਿਤੇ ਫੇਰ ਮਿਲ ਲਾਂਗੇ। ਅਸੀਂ ਨਾ ਗੱਲ ਗਲਤੀ ਹੈ ਸਾਨੂੰ ਫੋਨ ਕਰਕੇ ਨਹੀਂ ਆਏ ਹੈਗੇ ਅੱਜ। ਫਿਰ ਭੂਆ ਘਰੇ ਹੀ ਹੁੰਦੀ ਹੈ ਤੇ ਭੂਆ ਨੇ ਜਾਣਾ ਕਿੱਥੇ ਆ, ਤਾਂ ਕਰਕੇ ਮੰਮੀ ਤਾਂ ਆ ਕੇ ਪੈ ਗਈ। ਭਾਬੀ ਨਹਾਉਣ ਗਏ ਹੋਏ ਨੇ। ਜਦੋਂ ਸਾਸ ਸਾਜਰੀ ਆ ਗਏ ਸੀ, ਭਾਬੀ ਉਦੋਂ ਕੰਮ ਕਰਦੇ ਸੀ, ਕੱਪੜੇ ਜਿਹੇ ਧੋਂਦੇ ਸੀਗੇ ਤੇ ਹੁਣ ਨਹਾਉਣ ਗਏ ਨੇ। ਚਾਹ ਅਸੀਂ ਪੀ ਲਈ। ਮੈਂ ਫੇਰ ਪੈ ਗਈ, ਮੈਂ ਤਾਂ ਰੈਸਟ ਕਰਨ ਆਈ ਆ।
ਥੱਕ ਗਈ।
ਥੱਕਾ ਤਾਂ ਨਾ ਗਈ, ਇੱਥੋਂ ਤਾਂ ਦੋ ਕਰਮਾਂ ਤੁਰ ਕੇ ਆਈ ਆ।
ਬਸ ਕਿਤੇ
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਾਡੇ ਭੂਆ ਤੋਰਤੀ।
ਤੂੰ ਆਪੇ ਨੰਦ ਨੂੰ ਭੇਜਣਾ ਤੋਰ ਗਈ।
ਨਣਦ ਨੂੰ ਹਨਾ।
ਹਾਂ ਪੁੱਤ,
ਲੈ ਲਵੂ ਕਹਿੰਦੀ ਦਾਦੀ ਆਈ ਆ।
ਦਾਦੀ ਆਈ ਹੈ, ਉਹ ਦੇ ਬਾਹਰ ਖੜੀ ਦਾਦੀ।
ਰਾਤ ਕਿੱਥੇ ਆ ਕਿੱਥੇ
ਮੇਰਾ ਦਾਦੀ ਦਾਦੀ ਨਾਲ ਤੇ ਉਹ ਕਰਦੀ ਆ।
ਇਹ ਰੱਬ ਨਾਲ ਜੀ ਲੱਗਦਾ।
ਜੀ ਨਹੀਂ ਲੱਗਦਾ, ਕਹਿੰਦੀ ਦਾਦੀ ਆਈ ਆ। ਰੋਟੀ ਬਾਹਰ ਲੰਘਤੀ।
ਹਾਂ, ਤੂੰ ਭੇਜਤੀ।
ਅੱਛਾ, ਭੇਜ ਕੇ ਗਈ।
ਕਿਵੇਂ? ਹਾਂ,
ਅੰਦਰ ਬੈਠੀ ਪੁੱਛਦੀਆਂ ਨੇ।
ਵਾਈ ਵਾਈ ਬਿਨਾਂ ਜੀ ਨਹੀਂ ਨਾ ਲੱਗਦਾ।
ਆ ਫਿਰ ਇਹ ਲੱਖੂ ਤੇ ਕਮਲਜੀਤ ਐ ਮਿਲ ਕੇ ਹੀ ਆਏ ਆਪ ਛੇਤੀ ਛੇਤੀ ਨੇੜੇ ਨੇੜੇ ਹੀ ਆ।
ਹਾਂਜੀ। ਨਹੀਂ, ਹੁਣ ਤੱਕ ਲੱਖੂ ਨੇ ਘਰ ਦੂਰ ਲੈ ਲਿਆ, ਉਧਰ ਲੈ ਲਿਆ ਕੈਲਗਰੀ ਵੱਲ।
ਅੱਛਾ, ਦੂਰ ਆ। ਲੱਖੂ ਉਹਨਾਂ ਸੁਭਾਅ ਵਧੀਆ ਇਹਦਾ ਇਹਦਾ ਸ਼ੇਰ ਦਾ ਵੀ ਸੁਭਾਅ ਪੂਰਾ ਵਧੀਆ।
ਰਮੇਦੇ ਜੇ
ਉਹ ਬੈਠੇ ਬਹੁਤ ਆ ਰਾਏ ਕੋਲ ਝੁੱਗੀਆਂ।
ਕੁਛ ਦੁਖਦਾ ਨਹੀਂ।
ਟਾਹਲੀ ਸਾਹਿਬ ਮੈਨੂੰ ਤਾਂ ਲੱਗਦਾ ਜਾ ਕੇ ਰੋਟੀ ਖਾ ਜਾਂਦੇ ਹੋਣਗੇ।
ਹਾਂ।
ਮੈਂ ਤਾਂ ਗਿਆ ਤਾਂ ਫਿਰ ਤੜਕੇ ਪਾਸਪੋਰਟ ਵੀ ਗਿਆ ਸੀ ਨਾ, ਰਾਤ ਬਣਾਉਂਦਾ।
ਅੱਗੇ ਉਹ ਕਹਿੰਦਾ ਪਹਿਲਾਂ ਬੀਜ ਤਾਂ ਲਵੋ,
ਹਾਂ,
ਜਦ ਡੈਡੀ
ਅਜੇ ਬੀਜਿਆ ਨਹੀਂ ਕਰਿਆ ਵੀ।
ਜਦ ਲਵੂ ਦੇ ਸੱਟ ਲੱਗੀ ਆ ਪਿਛਲੇ ਸਾਲ, ਉਦੋਂ ਹਰ ਕੋਈ ਖਬਰ ਲੈਣ ਮੰਮੀ ਕਹਿ ਕੇ ਜਾਓ ਤੂੰ ਕੱਦੂ ਤੋੜ ਆਏ।
ਆ ਭੈਣ ਜੀ ਨੇ ਕਹਿਣਾ ਜਾ ਕੱਦੂ ਲਿਆ ਦੇ ਇਹਨਾਂ ਨੂੰ।
ਹਾਂ, ਬਹੁਤ ਖੇਡਦਾ।
ਮੈਂ ਤਾਂ ਆਪ ਦੋ ਤਿੰਨ ਵਾਰੀ ਲੈ ਕੇ ਗਈ ਸੀ।
ਆਈ ਤੇ ਉਹ ਨੇੜੇ ਸੀ।
ਕੱਚੇ ਕੱਚੇ ਕੱਦੂ ਲੈ ਕੇ ਜਾਣੇ।
ਸਵਾਦ ਬਣਦੇ ਆ ਉਹ,
ਭੈਣ ਜੀ ਨੇ ਕਹਿਣਾ ਹੁਣ ਤੂੰ ਕੱਦੂ ਲੈ ਕੇ ਆ।
ਸਪਰੇਹਾਂ ਨਹੀਂ ਕੀਤੀਆਂ ਸੀ
ਸਵਾਦ ਬਣਦੇ ਆ ਉਹ।
ਇਹ ਸਪਰੇਅ ਤਾਂ ਕਰਦੇ ਆ ਵੀਰ ਜੀ ਨਾ।
ਭਾਈ, ਮੈਂ ਤਾਂ ਇੰਨੇ ਸਪਰੇਹਾਂ ਕਰਦੇ ਹੁੰਦੇ
ਅੱਛਾ, ਉਹ ਲੋ ਜਿਹੜੇ ਵੇਚਦੇ ਉਹ ਕਰਦੇ
ਨਹੀਂ, ਉੱਪਰ ਲੱਗੇ ਨਹੀਂ ਅਜੇ ਕੱਦੂ।
ਔਰ ਤਾਂ ਹਮ ਬੇਲਾ ਏਡੇ ਏਡੇ ਹੋਈਆਂ ਕੁੜੀਆਂ।
ਵੀ।
ਇਹ ਲੇਟ ਕਾਹਤੋਂ ਲਾਏ ਇਹਨੇ?
ਇਹ ਤਾਂ ਉਹ
ਇਹ ਰਾਤੀ ਆ ਹਨਾ ਵੀਰ ਜੀ।
ਕੱਦੂ ਤਾਂ ਕਮਲੇ ਹੋ ਗਏ ਹੁਣ।
ਇਹ ਨਾ ਜਿਹੜੇ
ਉਹ ਫਿਰ ਉਹ ਬਈ ਬਈ ਪੰਜ ਰੁਪਏ ਕਿਲੋ ਤੇ ਵਿਕਣੇ ਪੱਚੀ ਰੁਪਏ ਕਿਲੋ, ਜਿਹੜੀਆਂ ਹੁਣ ਦੇਣੇ ਵੀ ਚਾਲੀ ਰੁਪਏ ਕਿਲੋ ਇਹਦੇ ਆ।
ਹਾਂ ਹਾਂ, ਉਹ ਵਧੀਆ ਵੀ ਨਹੀਂ ਬਣਦੇ, ਜਿਹੜੇ ਘਰ ਦੇ ਵਧੀਆ ਬਣਦੇ ਆ।
ਉਹ ਸਪਰੇਹਾਂ ਕਰਦੇ ਆ,
ਜਿਹੜਾ ਉਹ ਬੋਰੀਆ ਬੂਰੀਆ ਇਸ ਤਰ੍ਹਾਂ ਕਰਦੇ ਆ।
ਸਪਰੇਹਾਂ ਕਰਦੇ
ਆਪਾਂ ਤਾਂ ਉਹਦਾ ਕੋਈ ਸਪਰੇਅ ਨਹੀਂ ਕਰਨੀ, ਮਾੜੀ ਮੋਟੀ ਨਾਲ ਸਪਰੇਅ ਕਰਦਾ ਉਹਨਾਂ ਦਾ।
ਵਧੀਆ।
ਜੀ ਪਹਿਲਾਂ ਰੋਟੀ ਖਾ ਲਈ ਸੀ, ਫਿਰ ਭਾਬੀ ਨੇ ਸ਼ਾਮ ਨੂੰ ਜਾਣ ਲੱਗੇ ਚਾਹ ਨਾਲ ਪਕੌ- ਬ੍ਰੈਡ ਪਕੌੜਾ ਮੰਗਾ ਲਿਆ।
ਆ ਮਹਿੰਗੇ
ਔਰ ਸੌ ਰੁਪਏ ਕਿਲੋ ਬੇਸਣ।
ਹੁਣ ਮੰਗਾ ਲਿਆ ਬ੍ਰੈਡ ਪਕੌੜਾ ਭਾਬੀ ਨੇ। ਫੁੱਫੜ ਜੀ ਲੈ ਕੇ ਆਏ ਨੇ, ਤੁਸੀਂ ਲੈ ਕੇ ਆਏ ਹੋ?
ਮੰਗਾਏ ਆ।
ਮੰਗਾਏ ਆ? ਭਾਬੀ ਸਾਡੀ ਵੀ ਪਕੌੜੇ ਆਪਾਂ ਬ੍ਰੈਡ ਪਕੌੜੇ ਮੰਗਾਉਣ।
ਉਹ ਰੋਟੀ ਖਾਧੀ ਹੋਈ ਸੀ ਨਾਲੇ।
ਭਾਬੀ ਸਾਡੀ ਬਹੁਤ ਪਿਆਰ ਕਰਦੀ ਹੈ, ਸੁਭਾਅ ਬਹੁਤ ਵਧੀਆ ਹੈਗਾ, ਬਹੁਤ ਮਾਨਦਾਨ ਕਰਦੀ ਹੈ।
ਲਓ ਜੀ, ਚੱਲੇ ਹੁਣ ਅਸੀਂ। ਸਾਨੂੰ ਫੁੱਫੜ ਜੀ ਇੱਥੇ ਬਾਜ਼ਾਰ ਤੱਕ ਛੱਡੇ ਆਉਣਗੇ।
ਭਾਈ ਜਾਣੇ ਫਿਰ।
ਉਹ ਕਹਿੰਦੇ ਬਾਜ਼ਾਰ ਤੱਕ ਲਾਇਆ, ਫਿਰ ਥੋੜੇ ਜਿਹਾ ਮਾਮੇ ਵਾਸਤੇ ਸ਼ਰਟਾਂ ਦਾ ਕੱਪੜਾ ਲੈਣਾ ਸੀਗਾ, ਫਿਰ ਘਰੇ ਜਾਵਾਂਗੇ ਲੈ ਕੇ।
ਉਹ ਮੈਂ ਜਵਾਬ ਕਾ ਮੋਟਰ ਮੰਗਦਾ ਨਹੀਂ।
ਕੱਦੂ ਕਿੱਥੇ ਲਾਇਆ ਹੋਇਆ?
ਕੱਦੂਆਂ ਖਾਣੇ, ਕੱਦੂ ਹੀ ਆਣ।
ਅੱਛਾ, ਇੱਥੇ ਲਾਇਆ ਕੱਦੂ।
ਹਾਂ।